ਉਹ ਵਿਚਾਰਾ ਤੜਕੇ ਦਾ ਗਿਆ। ਲੈ ਕੁੜੇ, ਅੱਜ ਬਾਣੀਏ ਨੇ ਫੋਨ ਕਰਤਾ, ਬਾਣੀਏ ਦਾ ਕਰਜ਼ੇ ਦਾ ਹਿਸਾਬ ਕਰਨ ਗਿਆ ਹੈਗਾ। ਕੀ ਕਰੀਏ, ਆ ਕਰਜ਼ੇ ਨਹੀਂ ਲੋਟ ਆਉਂਦੇ ਗੇ, ਕਦੇ ਬੈਂਕਾਂ ਦੇ ਕਰਜ਼ੇ, ਕਦੇ ਬਾਣੀਆਂ ਦੇ ਕਰਜ਼ੇ। ਲਾਏ ਨਹੀਂ ਔੜਦੀ ਸਰਕਾਰਾਂ ਨੂੰ, ਫਿਰ ਕੋਈ ਬੀ ਕੱਪਾ ਤਾਂ ਚੱਜ ਦਾ ਦੇ ਦਿਆ ਕਰੋ ਵੀਰ। ਹੁਣ ਇੱਕ ਫਸਲ ਹੁੰਦੀ ਹੈ, ਇੱਕ ਫਸਲ ਨੂੰ ਦੱਸ ਅਗਲਾ ਕੀ ਕਰ ਲੂਗਾ। ਇੱਕ ਆ ਕਾਕੂ ਨਹੀਂ ਫਿਰਦਾ ਗਾ, ਕਾਕੂ ਇਹਦੀ ਮੰਮਾ ਦਾ ਹੁਣ ਰੋਟੀਆਂ ਬਣਾਈ ਜਾਂਦੀ ਹੈਗੀ। ਮੈਨੂੰ ਤਾਂ ਟੈਨਸ਼ਨ ਜੀ ਪਈ ਖੜੀ ਹੈਗੀ। ਮੈਂ ਤਾਂ ਕਹੀ ਜਾਂਦੀ ਸੀਗੀ ਵੀ ਮੈਨੂੰ ਤਾਂ ਕੁਛ ਨਹੀਂ ਚੰਗਾ ਲੱਗਦਾ। ਅੱਜ ਤੇਰਾ ਪਿਓ ਤਾਂ ਹਿਸਾਬ ਕਰਨ ਗਿਆ ਹੈਗਾ, ਪਤਾ ਨਹੀਂ ਉਹ ਬਾਣੀਆ ਹਜੇ ਕਿੱਡੀ ਕੁ ਪਰਚੀ ਕੱਢ ਕੇ ਫੜਾਊਗਾ ਹਿਸਾਬ ਵਾਲੀ। ਇਹਨਾਂ ਦੇ ਤਾਂ ਮੂੰਹ ਨਹੀਂ ਭਰੇ ਜਾਂਦੇ। ਇਹਨਾਂ ਨੇ ਕਿਹੜਾ ਐਂ ਦੇਖਣਾ ਗਾ ਵੀ ਜੱਟ ਦੇ ਫਸਲ ਨਹੀਂ ਹੁੰਦੀ ਗੀ। ਪਤਾ ਨਹੀਂ ਕੀ ਜੱਟ ਤਾਂ ਵਿਚਾਰਾ ਸੁੱਤਾ ਉੱਠ ਕੇ ਖਾਂਦਾ ਵੀਰ। ਬੜੇ ਸੰਸੇ ਝੋਰੇ ਲੱਗੇ ਰਹਿੰਦੇ ਹੈਗੇ, ਕੀ ਕਰੀਏ, ਕੁਛ ਨਹੀਂ ਔੜਦਾ ਗਾ। ਮੈਨੂੰ ਤਾਂ ਅੱਜ ਤੜਕੇ ਦੀ ਰੋਟੀ ਵੀ ਚੰਗੀ ਨਹੀਂ ਲੱਗਦੀ। ਆਹ ਸੌਖੇ ਘਰ ਤਾਂ ਭਾਈ ਇਨਵਰਟਰ ਲਿਆ ਕੇ ਰੱਖ ਲਏ ਨੇ, ਕੀ ਕਰੀਏ, ਕਰਜ਼ਿਆਂ ਦੀ ਹੋਰ ਮਾਰ ਹੀ ਨਹੀਂ ਲੋਟ ਆਉਂਦੀ ਗੀ ਕੁੱਤੇ ਦੀ। ਕੀ ਕਰੂਗਾ ਕੋਈ? ਲੈ ਹੁਣ ਹਾਰ ਕੇ ਜਵਾਕ ਨੂੰ ਕਿੰਨੀ ਨੇਰੀ 'ਚ ਹੀ ਖੜਾਉਣਾ ਪਊਗਾ। ਓਹੋ ਕਾਕੂ, ਤੂੰ ਬੈਠਣ ਨਹੀਂ ਦਿੰਦਾ ਅੰਦਰ, ਹਨਾ? ਹਾਂ, ਹੈਂ? ਤੂੰ ਮੈਨੂੰ ਅੰਦਰ ਨਹੀਂ ਬੈਠਣ ਦਿੰਦਾ ਕਾਕੂ। ਕਿੰਨੀ ਗਰਮੀ ਅੰਦਰ, ਕਰੇ ਵੀ ਕੀ ਵਿਚਾਰਾ। ਨਹੀਂ ਬੈਠਿਆ ਤਾਂ ਆਪ ਤੋਂ ਹੀ ਨਹੀਂ ਜਾਂਦਾ ਗਾ। ਜਿੰਨਾ ਚਿਰ ਐਂ ਨਹੀਂ ਪਤਾ ਲੱਗਦਾ ਹਿਸਾਬ ਕਰਕੇ ਵਿਚਾਰਾ ਵਾਪਸ ਨਹੀਂ ਆਉਂਦਾ ਗਾ, ਓਨਾ ਚਿਰ ਕੁਛ ਨਹੀਂ ਚੰਗਾ ਲੱਗਦਾ ਗਾ।
ਨਹੀਂ ਮੰਮੀ।
ਨੀ ਕੀ ਆ?
ਇਹ ਕੀ ਕਰਦੀ ਸੀਗੀ?
ਨੀ ਮੈਂ ਤਾਂ ਕੁਛ ਨਹੀਂ ਕਰਦੀ।
ਤੇ ਨਾਲੇ ਕਿ ਤੂੰ ਕੀ ਗੱਲੀ ਜੀ ਬੋਲੀ ਜਾਂਦੀ ਸੀਗੀ?
ਕੱਲੀ ਤਾਂ ਵੀਰ ਮੈਂ ਐਂ ਬੋਲੀ ਜਾਂਦੀ ਸੀਗੀ, ਤੈਨੂੰ ਪਤਾ ਹੀ ਹੈਗਾ ਤੇਰਾ ਪਿਓ ਨਾ ਹਿਸਾਬ ਕਰਨ ਗਿਆ ਸੀ ਬਾਣੀਏ ਦਾ, ਤੇ ਮੈਨੂੰ ਨਹੀਂ ਅੱਜ ਕੁਛ ਚੰਗਾ ਲੱਗਦਾ ਗਾ।
ਤੂੰ ਬਣਾ ਕੇ ਦੇ ਦੇ ਨਾਲੇ।
ਕੀ ਬਣਾ ਕੇ ਦੇ ਦਾਂ? ਤੈਨੂੰ ਪਤਾ ਮੇਰੀ ਅੱਜ ਰੋਟੀ ਛੁੱਟੀ ਪਈ ਹੈ। ਜਦੋਂ ਦਾ ਬਾਣੀਏ ਨੇ ਫੋਨ ਕੀਤਾ, ਤਕੜਾਈ ਨਾਲ ਫੋਨ ਕੀਤਾ, ਉਹਨੇ ਤਾਂ ਭੱਜ ਕੇ ਕਹਿਤਾ ਕਣਕ ਹੋਈ ਹੈ।
ਮੇਰੀ ਸਹੇਲੀ ਤਾਂ ਨਾ
ਫਿਰ ਕਣਕ ਹੁਣ ਮੈਂ ਕਿਹਾ ਖਾਣ ਨੂੰ ਨਾ ਰੱਖੀਏ, ਬਗਲੀਆਂ ਚੱਕ ਲਗੇ। ਤੁਸੀਂ ਨਰਮੇ ਦਾ ਬੀ ਲੈ ਕੇ ਗਏ ਸੀ, ਨਰਮੇ ਦਾ ਬੀ ਵੀਰ ਕੀ ਲੈ ਕੇ ਗਏ ਸੀਗੇ? ਪਾਣੀ ਕੋਈ ਸਰਕਾਰਾਂ ਨਹੀਂ ਦਿੰਦੀ, ਸਪਰੇਅ ਕੋਈ ਚੱਜ ਦੀ ਸਰਕਾਰ ਨਹੀਂ ਦਿੰਦੀ, ਬੀ ਸਰਕਾਰ ਨੂੰ ਚਾਹੀਦੀ।
ਇਹ ਗੱਲ ਤਾਂ ਮੰਮੀ ਤੇਰੀ ਚੰਗੀ ਹੈਗੀ ਫਿਰ।
ਫਿਰ ਹੁਣ ਚੰਗੀ ਉਹੀ ਤਾਂ ਗੱਲ ਹੈ। ਮੈਨੂੰ ਤਾਂ ਵੀਰ ਕੁਛ ਚੰਗਾ ਨਹੀਂ ਲੱਗਦਾ। ਨਾ ਮੈਂ ਤੈਨੂੰ ਵੀਹ ਵਾਰੀ ਕਿਹਾ ਤੇਰੀ ਸਹੇਲੀ ਦੀ ਰੀਸ ਨਾ ਕਰਿਆ ਕਰ।
ਫਿਰ ਉਹ ਤਾਂ ਅੱਜ ਸੈਂਡਵਿਚ ਸੈਂਡਵਿਚ ਬਣਾਈ ਹੈ।
ਸੈਂਡਲ ਸੁੰਡਲ ਸੈਂਡਲ ਅਸੀਂ ਤਾਂ ਪਾਉਣ ਵਾਲੇ ਜਾਣਦੀਆਂ ਸੀ ਵੀਰ, ਆਹ ਸੈਂਡਲ ਖਾਣ ਵਾਲੇ ਤਾਂ ਮੈਂ ਪਹਿਲੀ ਵਾਰੀ ਸੁਣਿਆ, ਉਹ ਕੀ ਹੁੰਦੇ ਹੈਗੇ? ਮੈਂ ਅੱਜ
ਮੰਮੀ ਤੈਨੂੰ ਤਾਂ ਨਹੀਂ ਪਤਾ ਗਾ ਇਹ ਜਿਹਾ ਕੁਛ ਦਾ, ਮੈਨੂੰ ਤਾਂ ਪਤਾ ਗਾ। ਤੇ ਮੈਨੂੰ ਤਾਂ ਤੂੰ ਨਾਲੇ ਅੱਜ ਬਰਗਰ ਵੀ ਲਿਆ ਕੇ ਦੇਈਂ।
ਵੀਰ ਵੱਡੇ ਘਰਾਂ ਦੀਆਂ ਰੀਸਾਂ ਨਹੀਂ ਕਰੀਆਂ ਜਾਂਦੀਆਂ ਹੁੰਦੀਆਂ। ਉਹਨਾਂ ਦੇ ਤਾਂ ਦੋ ਹਜ਼ਾਰ ਮਣ ਕਣਕ ਹੋਈ ਹੈ ਤੇ ਆਪਣੇ ਗਰੀਬਾਂ ਦੇ ਖਾਣ ਜੋਕਰੀ ਆ ਢੋਲ ਦੇ ਵਿੱਚ ਹੀ ਪੈ ਗਈ। ਹਜੇ ਤਾਂ ਜਮਾਂ ਜਦੋਂ ਬੀਜਾਂਗੇ ਬੀਜ ਤਾਂ ਕਣਕ ਦਾ ਸਿਰੇ ਪਿਆ ਗਾ। ਉਹ ਸੰਸਾ ਲੱਗਿਆ ਪਿਆ ਵੀ ਬੀਜਾਂਗੇ ਕਿੱਥੋਂ।
ਮੰਮੀ ਮੈਨੂੰ ਨਹੀਂ ਪਤਾ, ਮੈਨੂੰ ਤਾਂ ਸੈਂਡਵਿਚ ਚਾਹੀਦੇ ਆ।
ਨਹੀਂ ਕੋਈ ਨਹੀਂ, ਤੇਰੇ ਪਿਓ ਨੂੰ ਹਿਸਾਬ ਕਰਕੇ ਆ ਜਾਣ ਦੇ। ਉੱਤੋਂ ਮੈਨੂੰ ਵੀ ਅੱਜ ਉਹਦਾ ਮੂੰਹ ਜਿਹਾ ਢਿੱਲਾ ਜਿਹਾ ਲੱਗਿਆ, ਪਤਾ ਨਹੀਂ ਵਿਚਾਰਾ ਹਜੇ ਤੱਕ ਕੀ ਸੱਪ ਕੱਢੂਗਾ।
ਹੈਂ। ਕੋਈ ਨਹੀਂ, ਜੇ ਉਹ ਹੋ ਗਿਆ ਨਾ ਗੁਲਗੁਲੇ ਗਲਗਲੇ ਪਕਾ ਦੂੰਗੀ ਤੈਨੂੰ ਤੇਲ ਮੰਗਵਾ ਕੇ।
ਠੀਕ ਆ।
ਹੋਰ ਸੰਸਾ ਤਾਂ ਉਹ ਲੱਗਿਆ ਪਿਆ, ਸੈਂਡਲ ਸੁੰਡਲਾਂ ਦੀ ਝਾਕ ਨਾ ਕਰਿਆ ਕਰੋ। ਵੱਡੇ ਘਰਾਂ ਦੇ ਵੱਡੇ ਚੋਜ ਹੁੰਦੇ ਆ ਤੇ ਆਪਣੇ ਵਰਗੇ ਗਰੀਬਾਂ ਦੇ ਤਾਂ ਰੋਟੀਆਂ ਹੀ ਹੁੰਦੀਆਂ ਨੇਗੀਆਂ, ਉਹ ਵੀ ਚਟਣੀ ਦੇ ਨਾਲ। ਉਹ ਤਾਂ ਵੀਰ ਜਦੋਂ ਮੈਂ ਗਈ ਆ, ਉਹ ਤੇ ਉਹਦੀ ਮਾਂ ਤਾਂ ਸਬਜ਼ੀਆਂ ਵੀ ਤਿੰਨ ਬਣਾਈ ਬੈਠੀਆਂ ਸੀਗੀਆਂ, ਹੈਂ। ਤੇ ਇੱਥੇ ਇੱਕ ਟਾਈਮ ਦੀ ਸਬਜ਼ੀ ਦਾ ਵੀ ਸੰਸਾ ਹੋ ਜਾਂਦਾ ਗਾ ਵੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਧਰੀ ਜਾਊਗੀ।
ਨਾਲੇ ਤੈਨੂੰ ਪਤਾ ਮੰਮੀ, ਮੇਰੀ ਸਹੇਲੀ ਦੇ ਨਾ ਇੱਕ ਛੱਤੀ ਸੌ ਦਾ ਸੂਟ ਲਿਆਈ ਹੈ, ਛੱਤੀ ਸੌ ਦਾ।
ਨਹੀਂ ਹੁਣ ਫਿਰ ਉਹੀ ਤਾਂ ਮੈਂ ਤੈਨੂੰ ਕਹੀ ਜਾਂਦੀ ਆ, ਹੁਣ ਉਹ ਤਾਂ ਛੱਤੀ ਸੌ ਵਾਲਾ ਲਿਆਈ ਐ, ਤੂੰ ਤਾਂ ਹੁਣੀ ਸੁਪਨਾ ਛੱਡ ਦੇ ਵੀਰ। ਛੱਤੀ ਸੌ ਵਾਲੇ ਦੀ ਆਪਾਂ ਤਾਂ ਕਦੇ ਉੱਥੀ ਵੀ ਨਹੀਂ ਦੇਖੀ, ਕਹੇ ਜਾ ਹੁੰਦਾ ਛੱਤੀ ਸੌ ਵਾਲਾ। ਲੈ ਛੱਤੀ ਸੌ ਦਾ ਤਾਂ ਗੁੜ ਚਾਹ ਹੁੰਦਾ ਸਾਲ ਭਰ ਦਾ, ਹੈਂ। ਗਰੀਬਾਂ ਉਹ ਤਾਂ ਖਾ ਜਾਂਦੀਆਂ ਦੋ ਦਿਨਾਂ 'ਚ ਛੱਤੀ ਸੌ, ਤੇ ਆਪਾਂ ਤਾਂ ਛੱਤੀ ਸੌ ਨਾ ਇੱਕ ਸਾਲ ਟਪਾਇਆ ਜਾਂਦਾ। ਮੈਂ ਤਾਂ ਸਾਲ ਸਾਲ ਟਪਾ ਕੇ ਦੇਖ ਲਿਆ ਵੀਰ, ਹੈਂ। ਕਿੱਥੇ ਦਿਹਾੜੀਦਾਰ ਬੰਦਾ ਤੇ ਕਿੱਥੇ ਵੱਡੇ ਘਰ ਦੀ ਕੁੜੀ। ਉਹ ਤਕੜੇ ਘਰ ਦੀ ਹੈ, ਤੂੰ ਉਹਦੀ ਰੀਸ ਨਾ ਕਰਿਆ ਕਰ। ਤਕੜੇ ਘਰ ਦੀ ਧੀ ਤੇ ਮਾੜੀ ਘਰ ਦੀ ਧੀ ਦਾ ਬਹੁਤ ਵੱਡਾ ਫਾਸਲਾ ਹੁੰਦਾ ਹੈਗਾ।
ਮੈਨੂੰ ਨਹੀਂ ਪਤਾ, ਮੈਂ ਤਾਂ ਛੱਤੀ ਸੌ ਦਾ ਸੂਟ ਲੈ ਕੇ ਦੇ ਦੋ।
ਸੂਟ ਲੈ ਕੇ ਦੇ ਦੇ ਛੱਤੀ ਸੌ ਦਾ। ਛੱਤੀ ਸੌ ਦਾ ਮੂੰਹ ਵੇਖਿਆ ਕਿੱਡਾ ਹੁੰਦਾ? ਨੋਟ ਪਤਾ ਕਿੰਨੇ ਪੈਂਦੇ ਛੱਤੀ ਸੌ 'ਚ?
ਨੀ ਮੰਮੀ, ਮੈਂ ਤਾਂ ਨਾ ਆਟਾ ਗੁੰਨਦੀ ਸੀਗੀ, ਆਟਾ ਮੁੱਕਿਆ ਪਿਆ ਵਾ ਢੋਲੀ 'ਚ।
ਨਹੀਂ ਆਟਾ ਪਿਹਾਉਣ ਵਾਸਤੇ ਪੈਸੇ ਵੀ ਚਾਹੀਦੇ। ਗਿਆ ਤੇਰਾ ਪਿਓ ਮੰਡੀ ਬਾਣੀਏ ਕੋਲੇ ਪੈਸੇ ਲੈਣ, ਜੇ ਬਾਣੀਆਂ ਪੈਸੇ ਦੇਊਗਾ, ਪਰ ਬਾਣੀਆਂ ਦੀ ਲਿਚ ਖੜੀਚੀ ਤੋਂ ਮੈਨੂੰ ਲੱਗਿਆ ਨਹੀਂ ਵੀ ਉਹ ਪੈਸੇ ਦੇਊਗਾ।
ਅੱਛਾ ਮੰਮੀ।
ਹਾਂ, ਇਸੇ ਗੱਲ ਤੋਂ ਕਿਹਾ ਜਾਂਦਾ, ਇਹੀ ਤਾਂ ਹੁੰਦੀਆਂ ਕਰਜ਼ੇ ਦੀਆਂ ਮਾਰਾਂ ਜਿਨ੍ਹਾਂ ਦੇ ਥੱਲੇ ਜੱਟ ਆ ਜਾਂਦਾ ਗਾ। ਜੱਟ ਫਾਹਾ ਲੈ ਕੇ ਐਵੇਂ ਨਹੀਂ ਮਰਦਾ, ਉਸ ਤਾਂ ਬਿੱਲਿਆ ਆਹ ਬਾਣੀਏ ਵੱਡੇ ਸੇਠ ਹੀ ਮਾਰ ਦਿੰਦੇ ਨੇ, ਹੈਂ। ਉਹਦੇ ਕਣਕ ਕੀ ਮਾੜੀ ਮੋਟੀ ਸਿੱਟਤੀ, ਨਪੁੱਤੇ ਦੀ ਕੁਛ ਤਾਂ ਢੋਲ 'ਚ ਪੈ ਗਈ, ਉਹ ਜਿਹੜੀ ਸਿੱਟੀ ਸੀ ਉਹ ਤੇ ਨੀਤ ਸਿੱਟ ਕੇ ਬਹਿ ਗਿਆ। ਉਹ ਬੜਾ ਸੰਸਾ ਹੋਇਆ ਪਿਆ ਕੁੜੇ, ਕਵੇਲਾ ਵੀ ਬਲਾ ਹੋ ਗਿਆ ਤੇਰੇ ਪਿਓ ਨੂੰ ਤਾਂ, ਹੈਂ। ਉਹਦੇ ਤਾਂ ਕੋਲੇ ਗਰੀਬ ਦੇ ਫੋਨ ਵੀ ਨੀਗਾ। ਮੈਂ ਤਾਂ ਉਹਨੂੰ ਕਿਹਾ ਸੀ, ਮੈਂ ਕਿਹਾ ਆਹ ਜਿਹੜਾ ਛੋਟਾ ਜਿਹਾ ਮੋਬਾਇਲ ਹੈ ਇਹ ਤੂੰ ਨਾਲ ਲੈ ਜਾ, ਕਹਿੰਦਾ ਮੈਂ ਨਹੀਂ ਲੈ ਕੇ ਜਾਂਦਾ। ਉਦੋਂ ਮੈਂ ਬਿਮਾਰ ਹੋਈ ਤਾਂ ਬਾਣੀਏ ਤੋਂ ਪੈਸੇ ਫੜਨੇ ਪਏ। ਹੁਣ ਪੁੱਤੇ ਨੇ ਵਿਆਜ ਲਾ ਲਾ ਪੜਵਿਆਜ ਲਾ ਲਾ ਕੇ ਉਹਨਾਂ ਤਾਂ ਮੂਲ ਨਹੀਂ ਫੜਿਆ ਜਿੰਨਾ ਉਹਨੇ ਵਿਆਜ ਲਾਤਾ।
ਹੋਰ ਕਹਿੰਦੇ ਹੁੰਦੇ ਆ ਨਾ ਕਿ ਮੂਲ ਨਾਲ ਵਿਆਜ ਪਿਆਰਾ ਉਹਨਾਂ ਨੂੰ ਤਾਂ।
ਓਹੋ, ਨਾ ਕਹਿੰਦੇ ਹੁੰਦੇ ਧੀ ਦੇ ਲੇਖੇ ਨਾ ਪੁੱਤ ਦੇ ਲੇਖੇ। ਹੁਣ ਬੜਾ ਪਛਤਾਵਾ ਹੋਇਆ ਪਿਆ ਆਪ ਨੂੰ। ਨਹੀਂ ਮੈਂ ਤਾਂ ਕਿਹਾ ਸੀਗਾ ਉਹਨੂੰ, ਮੈਂ ਕਿਹਾ ਤੂੰ ਮੇਰਾ ਇਲਾਜ ਹੀ ਨਾ ਕਰਾ, ਕੋਈ ਨਹੀਂ ਮੈਂ ਮਰ ਜੂੰਗੀ, ਤੂੰ ਤਾਂ ਨਾ ਤੰਗ ਹੋਏਗਾ। ਵਿਚਾਰੇ ਨੇ ਛੇ ਮਹੀਨੇ ਹੱਡ ਕਾਲੇ ਕੀਤੇ ਤੇ ਹੁਣ ਜਦੋਂ ਕਣਕ ਆਈ ਉਹ ਬਾਣੀਆਂ ਦੇ ਲੇਖੇ ਲੱਗ ਗਈ।
ਹੋਰ ਕੀ ਆ।
ਹੋਰ ਕੀ ਕਰੂਗਾ ਕੋਈ? ਆਹ ਹੁਣ ਨਰਮਾ ਬੀਜਿਆ, ਨਰਮਾ ਵੀ ਉੱਭਰਿਆ ਨਹੀਂ ਹਜੇ ਤੱਕ ਸਮਾਰ ਕੇ। ਕੀ ਕਰੂਗਾ ਕੋਈ? ਹਜੇ ਨਰਮਾ ਤਾਂ ਆਏ ਤੋਂ ਜਾਣਗੇ।
ਨੀ ਮੰਮੀ, ਜਦੋਂ ਪਾਪਾ ਆ ਗਿਆ ਨਾ, ਉਹਨੂੰ ਐ ਕਹਿ ਦੀ ਛੱਤੀ ਸੌ ਰੁਪਿਆ ਕੱਢ ਕੇ ਦੇ ਦੇ ਮੈਨੂੰ।
ਤੂੰ ਐਂ ਕਰ, ਮੇਰੇ ਹੱਡ ਵੱਢ ਲਾ, ਹੋਰ ਤਾਂ ਕੋਈ ਬਾਹ ਨਹੀਂ। ਨਹੀਂ ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਤਕੜੇ ਘਰ ਦੀ ਕੁੜੀ ਦੀ ਲਿਹਾਜ਼ ਛੱਡ ਦੇ। ਹੁਣ ਮੇਰੀ ਗੱਲ ਸੁਣ ਲੈ, ਤੈਨੂੰ ਕਿੰਨੇ ਵਾਰੀ ਕਿਹਾ ਵੀ ਤੂੰ ਤਕੜੇ ਘਰ ਦੀ ਕੁੜੀ ਦੀ ਲਿਹਾਜ਼ ਛੱਡ ਦੇ। ਹਜੇ ਤਾਂ ਛੱਤੀ ਸੌ ਵਾਲੇ ਛੂਟ ਨੂੰ ਤਰਸੀ ਐ। ਜਦੋਂ ਉਹਦੀ ਵੱਡਾ ਮਹਾਰਾਜਾ ਪੈਲਸ 'ਚ ਵਿਆਹ ਹੋਇਆ ਤੇ ਤੇਰਾ ਵਿਆਹ ਘਰੇ ਆਨੰਦ ਦਿੱਤੇ, ਉਹਦੇ ਤੇਰਾ ਕਿੰਨਾ ਕਾਲਜਾ ਮੱਚੂ। ਪਹਿਲੇ ਸੁਪਨਿਆਂ ਨੂੰ ਛੋਟੇ ਕਰਕੇ ਦੇਖ ਲਈਦਾ ਹੁੰਦਾ ਵੀਰ, ਕਿਤੇ ਤੇਰੇ ਸੁਪਨੇ ਮੇਰੇ ਬੰਦੇ ਦਾ ਤੇ ਮੇਰੇ ਬੱਚੇ ਦਾ ਗਲ ਘੁੱਟਦਾ ਹੁਣ। ਇਹ ਚੀਜ਼ਾਂ ਨਹੀਂ ਹੁੰਦੀਆਂ ਹੁੰਦੀਆਂ, ਹੁਣੇ ਸਿੱਖ ਲੈ। ਜਿਉਂਦੀ ਰਹੇ ਮੇਰੀ ਨੂੰਹ। ਵੇਖ ਲੈ ਤੂੰ, ਐਂ ਦੇਖ ਲੈ, ਥੋੜ੍ਹਾ ਜਿਹਾ ਆਟਾ ਸੀ, ਉਸੇ ਨੇ ਥੋੜ੍ਹੀਆਂ ਥੋੜ੍ਹੀਆਂ ਰੋਟੀਆਂ ਖਾ ਕੇ ਡੰਗ ਲਾ ਲਈਆਂ। ਉਹਨੇ ਇਹ ਕਿਹਾ, ਕਹਿੰਦੀ ਕੋਈ ਨਹੀਂ ਮੰਮੀ, ਜਦੋਂ ਤੇਰੇ ਕੋਲ ਭਿਆਈ ਨੂੰ ਪੈਸੇ ਨਹੀਂ ਨਾ, ਥੋੜ੍ਹਾ ਖਾ ਕੇ ਡੰਗ ਲਾ ਲਾਂਗੇ, ਪਰ ਕਿਸੇ ਦੇ ਮੰਗਣ ਨਾ ਜਾਈ। ਹਾਂ, ਤੇਰੀ ਭਾਬੀ ਵੇਖ ਲੈ ਕਿੰਨੀ ਸਿਆਣੀ ਆ।
ਮੰਮੀ, ਮੈਨੂੰ ਨਹੀਂ ਪਤਾ ਹੈਗਾ, ਮੈਨੂੰ ਨਹੀਂ ਪਤਾ, ਮੈਂ ਤਾਂ ਛੱਤੀ ਸੌ ਰੁਪਿਆ ਦੇ ਦੇ, ਮੈਂ ਤਾਂ ਸੂਟ ਲੈਣਾ।
ਛੱਤੀ ਸੌ ਰੁਪਈਆ ਦੇ ਦੇ ਇਹਨੂੰ। ਹੋਰ ਆ ਤੇਰੀ ਭਾਬੀ ਵਿਚਾਰੀ ਦੇਖ ਲੈ ਕਿੰਨੀ ਸਿਆਣੀ ਆ, ਨਾਲੇ ਸਿੱਖ ਲਿਆ ਕਰ ਉਹ ਤੋਂ ਕੁਛ। ਰੀਤ ਪੁੱਤਾ, ਕਾਕੂ ਨੂੰ ਚੱਕ ਲੈਂਦੀ ਤੂੰ, ਕਾਕੂ ਨੂੰ ਬਰਿਆ ਲਾ ਹੁਣ।
ਮੰਮੀ, ਮੈਂ ਤਾਂ ਐਂ ਕਹਿਣ ਆਈ ਸੀ, ਤੁਸੀਂ ਰੋਟੀ ਖਾ ਲੈਂਦੇ।
ਮੈਂ ਤਾਂ ਪੁੱਤ ਰੋਟੀ ਮੈਨੂੰ ਤਾਂ ਚੰਗੀ ਨਹੀਂ ਲੱਗਦੀ, ਤੂੰ ਖਾ ਲਈ ਰੋਟੀ?
ਹਾਂ ਮੰਮੀ, ਮੈਂ ਤਾਂ ਖਾ ਲਈ।
ਨਾਲੇ ਉਹ ਆਟਾ ਤਾਂ ਫਿਰ ਹੁਣ ਥੋੜਾ ਸੀਗਾ।
ਹਾਂ ਮੰਮੀ, ਉਹ ਸਵੇਰੇ ਵਾਲੀਆਂ ਪਈਆਂ ਸੀ, ਮੈਂ ਉਹੀ ਗਰਮ ਕਰ ਲਈਆਂ। ਇੱਕ ਮੈਂ ਖਾ ਲਈ ਤੇ ਤਿੰਨ ਚਾਰ ਰੋਟੀਆਂ ਮੈਂ ਰੱਖਤੀਆਂ। ਮੈਂ ਕਿਹਾ ਨਾਲੇ ਡੈਡੀ ਜੀ ਆਉਣਗੇ, ਨਾਲੇ ਮੰਮੀ ਖਾਣਗੇ, ਤੁਸੀਂ ਖਾ ਲਿਓ।
ਹੈ ਮੈਂ ਮਰ ਜਾ, ਕਿੱਡੀ ਸਿਆਣੀ ਆ ਮੇਰੀ ਧੀ। ਮੈਂ ਵਾਰੀ ਜਾਵਾਂ, ਨੋਹਾਂ ਹੋਣ ਤਾਂ ਤੇਰੇ ਵਰਗੀਆਂ ਹੋਣ, ਜਿਹੜੀਆਂ ਘਰ ਦੀ ਮਜਬੂਰੀ ਨੂੰ ਸਮਝਦੀਆਂ ਨੇ। ਪੁੱਤ ਆ ਕੁੜੀ ਆਈ, ਮੈਨੂੰ ਤਾਂ ਕਹਿੰਦੀ, ਮੈਂ ਉਹਨੂੰ ਵੀਹ ਵਾਰੀ ਕਹਿਤਾ ਵੀ ਬਿੱਲੇ ਤੂੰ ਤਕੜੇ ਘਰ ਦੀ ਧੀ ਦੀ ਰੀਸ ਨਾ ਕਰਿਆ ਕਰ।
ਹੂੰ
ਮੈਨੂੰ ਤਾਂ ਕਹਿੰਦੀ ਲੈ ਨਿਆਣੀ ਰਹਿ ਗਈ, ਕਹਿੰਦੀ ਛੱਤੀ ਸੌ ਰੁਪਈਏ ਦਾ ਸੂਟ ਚਾਹੀਦਾ। ਲੈ ਦੱਸ ਮੈਂ ਕਿੱਥੋਂ ਛੱਤੀ ਸੌ ਰੁਪਈਆ, ਛੱਤੀ ਸੌ ਦਾ ਤਾਂ ਕਮਲ ਕੇ ਗੁੜ ਚਾਹ ਹੋਊਗਾ ਸਾਲ ਭਰ ਦਾ।
ਹੂੰ ਚਲ ਚਲੋ ਤਾਂ ਨਿਆਣੀ ਹੈ ਮੰਮੀ, ਉਹਨੂੰ ਆਪਣੇ ਘਰ ਦੇ ਹਾਲਾਤਾਂ ਦਾ ਕੀ ਪਤਾ ਹਜੇ, ਉਹ ਤਾਂ ਛੋਟੀ ਆ।
ਪੁੱਤ ਨਿਆਣੀ ਵੀ ਨਹੀਂ ਹੁਣ, ਮਟਿਆਰ ਹੀ ਹੋਣਾ ਉਹਨੇ, ਜਦੋਂ ਲੱਗ ਜਾਂਦੀ ਕਲੇਸ਼ ਬਹੁਤ ਪਾ ਲੈਂਦੀ ਹੈਗੀ।
ਚੱਲ ਕੋਈ ਨਹੀਂ, ਉਹਨੂੰ ਤਾਂ ਮੈਂ ਸਮਝਾਉਂਗੀ। ਤੁਸੀਂ ਫਿਰ ਉਹ ਵੀ ਆਪਣੀਆਂ ਰੋਟੀਆਂ ਕਰੜੀਆਂ ਤੱਤੀਆਂ ਬੱਤੀਆਂ ਹੋ ਜਾਣਗੀਆਂ, ਤੁਸੀਂ ਖਾ ਲਓ। ਉਹ ਸਵੇਰ ਵਾਲੀਆਂ ਰੋਟੀਆਂ ਨੇ, ਫਿਰ ਲੰਘਣੀਆਂ ਨਹੀਂ ਗੀਆਂ।
ਚੱਲ ਕੋਈ ਨਹੀਂ ਪੁੱਤ, ਮੈਂ ਦੇਖ ਕੇ ਆਉਣੀ ਤੇਰੇ ਪਿਓ ਨੂੰ ਆ ਗਿਆ ਕਿ ਨਾ, ਤੇ ਚੱਲ ਕੋਈ ਨਹੀਂ, ਤੂੰ ਖਾ ਲਾ ਰੋਟੀ ਫਿਰ।
ਹਾਂ, ਕੋਈ ਨਾ ਮੰਮੀ, ਮੈਂ ਤਾਂ ਖਾ ਲੂੰਗੀ, ਮੈਂ ਤਾਂ ਖਾ ਲਈ ਸੀ ਅੱਧੀ ਰੋਟੀ, ਤੇ ਤੁਸੀਂ ਡੈਡੀ ਨੂੰ ਦੇਖ ਆਓ ਤੇ ਆ ਕੇ ਖਾ ਲਿਓ ਰੋਟੀ।
ਹਾਂ ਚੱਲ ਮੈਂ ਦੇਖ ਕੇ ਆਉਣੀ ਆ ਫਿਰ।
ਠੀਕ ਆ ਮੰਮੀ।
ਠੀਕ ਐਂਡ।